ਪਿਛਲੇ ਦਿਨੀਂ ਬਠਿੰਡਾ ਸਰਹੰਦ ਨਹਿਰ ਵਿੱਚ ਇੱਕ ਕਾਰ ਵਿੱਚ ਗਿਆਰਾਂ ਲੋਕ ਸਵਾਰ ਸਨ, ਜੋ ਨਹਿਰ ਵਿੱਚ ਡਿੱਗ ਪਏ ਸਨ ਅਤੇ ਉਹਨਾਂ ਨੂੰ ਇਹਨਾਂ ਯੋਧਿਆਂ ਵੱਲੋਂ ਨਹਿਰ ਵਿੱਚੋਂ ਬਾਹਰ ਕੱਢਿਆ ਗਿਆ। ਉਹਨਾਂ ਵਿੱਚ ਇੱਕ ਇਹ ਸਰਦਾਰ ਵੀ ਸ਼ਾਮਲ ਸੀ, ਜਿਸ ਨੇ ਇਹਨਾਂ ਗਿਆਰਾਂ ਜਾਨਾਂ ਨੂੰ ਬਚਾਉਣ ਦੇ ਲਈ ਆਪਣੀ ਜਾਨ 'ਤੇ ਖੇਲ ਕੇ ਇਹਨਾਂ ਲੋਕਾਂ ਦੀ ਜਾਨ ਬਚਾਈ ਅਤੇ ਇਹਨਾਂ ਦੀ ਹਰ ਪਾਸੇ ਤੋਂ ਪ੍ਰਸ਼ੰਸਾ ਹੋ ਰਹੀ ਹੈ ਅਤੇ ਇਸ ਨੂੰ ਮੁੱਖ ਮੰਤਰੀ ਪੰਜਾਬ ਭਗਵੰਤ ਸਿੰਘ ਮਾਨ ਅਤੇ ਹੋਰ ਸੰਸਥਾ ਵੱਲੋਂ ਵੀ ਸਨਮਾਨਿਤ ਕੀਤਾ ਗਿਆ ਹੈ। ਅੱਜ ਮਨਦੀਪ ਕੌਰ ਸਿੱਧੂ ਵੱਲੋਂ ਵੀ ਇਸ ਸਰਦਾਰ ਜੋਧੇ ਨੂੰ ਸਨਮਾਨਿਤ ਕੀਤਾ ਜਾ ਰਿਹਾ ਹੈ। ਆਓ ਸੁਣਾਉਂਦੇ ਹਾਂ ਕੀ ਕਹਿੰਦੇ ਹਨ ਮਨਦੀਪ ਕੌਰ ਸਿੱਧੂ।
ਹਾਂਜੀ, ਕੀ ਕਹਿਣਾ ਚਾਹੁੰਦੇ ਹੋ ਜਿਹੜੇ ਅੱਜ ਸਨਮਾਨਿਤ ਕੀਤਾ ਜਾ ਰਿਹਾ ਇਸ ਤਰ੍ਹਾਂ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਮੈਂ ਮਨਦੀਪ ਸਿੱਧੂ। ਇਹ ਕਾਕਾ ਜਸਕਰਨ ਕੱਲ੍ਹ ਰਹਿ ਗਿਆ ਸੀ, ਕੱਲ੍ਹ ਕੱਲ੍ਹ ਆਪਦੀ ਕਿਸੇ ਰਿਸ਼ਤੇਦਾਰੀ 'ਚ ਗਿਆ ਹੋਇਆ ਸੀ ਕੱਲ੍ਹ, ਪਰ ਅਸੀਂ ਅਸੀਂ ਇਹਨੂੰ ਵੀ ਇਨਵਾਈਟ ਕੀਤਾ ਸੀ ਉੱਥੇ ਅਤੇ ਫਿਰ ਅੱਜ ਇਹਨੂੰ ਅਸੀਂ ਆਪਦੇ ਘਰ ਦਾ ਹੀ ਟਾਈਮ ਦੇ ਤਾ ਅਤੇ ਘਰੇ ਸੱਦਿਆ ਹੋਇਆ। ਬੱਚੇ ਨੇ ਸਾਨੂੰ ਸਾਰੀ ਘਟਨਾ ਦੱਸੀ ਵੀ ਇਹ ਮੌਕੇ 'ਤੇ ਜਦੋਂ ਪਹੁੰਚਿਆ ਸੀ ਉੱਥੇ ਤਾਂ ਇਹਨੇ ਸਿਰਫ ਆਵਾਜ਼ਾਂ ਸੁਣੀਆਂ ਸੀ। ਫਿਰ ਇਹਨੇ ਜਦੋਂ ਕ੍ਰਿਸ਼ਨਾ ਅੰਦਰ ਸੀ ਤਾਂ ਇਹਨੇ ਹੀ ਪਿੱਛੇ ਜਾ ਕੇ ਉਹਦੇ ਜਦੋਂ ਬੱਚੇ ਕੱਢੇ ਅਤੇ ਉਹ ਜੈਂਟਸ ਕੱਢੇ, ਲੇਡੀਜ਼। ਇਹ ਕਹਿੰਦਾ ਮੇਰੇ ਜਦੋਂ ਮੈਂ ਕੱਢੇ ਨੇ ਉਦੋਂ ਪੰਜ ਜਣੇ ਰਹਿੰਦੇ ਸੀ, ਉਦੋਂ ਪਹਿਲਾਂ ਕੁਛ ਕੱਢੇ ਹੋਏ ਸੀਗੇ ਬਾਹਰ। ਫਿਰ ਜਦੋਂ ਇਹ ਇਹ ਲੜਕੇ ਨੇ ਆਪਦੇ ਮਤਲਬ ਇਹਦੇ ਹੱਥ 'ਚ ਕੜਾ ਪਾਇਆ ਹੋਇਆ ਸੀ, ਮਤਲਬ ਇਹਨੇ ਉਹ ਕੜੇ ਦੇ ਸਹਾਇਤਾ ਦੇ ਨਾਲ ਜਿਹੜੇ ਕਾਰ ਦੇ ਸ਼ੀਸ਼ੇ ਉਹ ਭੰਨੇ ਜਿੰਨੇ ਰਹਿ ਗਏ ਸੀ, ਜੋ ਜਾਣੀ ਆਪਦੀ ਇਹਨੇ ਜਿੰਦ ਜਾਨ ਲਾ ਕੇ ਜੋ ਰਹਿੰਦੇ ਬੰਦੇ ਸੀ ਇਹ ਲੜਕੇ ਨੇ ਉਹ ਸਾਰੇ ਬਾਹਰ ਕੱਢੇ ਨੇ। ਸੋ ਅਸੀਂ ਇਹਦਾ ਤਹਿ ਦਿਲੋਂ ਧੰਨ ਧੰਨਵਾਦ ਬਹੁਤ ਕਰਦੇ ਹਾਂ ਵੀ ਪਰਮਾਤਮਾ ਇਹਨੂੰ ਇਹ ਚੰਗੇ ਪਾਸੇ ਲਾਵੇ, ਹੋਰ ਇਹਨੂੰ ਬੁੱਧੀ ਬਖਸ਼ੇ ਇਸ ਕੰਮ ਕਰਨ ਦੀ, ਅਤੇ ਅਸੀਂ ਇਸ ਕਰਕੇ ਤੇ ਬਹੁਤ ਖੁਸ਼ ਹਾਂ, ਇਹਨੂੰ ਵੀ ਅੱਜ ਹੌਸਲਾ ਵਧਾਈ ਕੀਤੀ।
ਇੱਕ ਖਾਸ ਗੱਲ ਹੈ ਲੜਕੇ ਦੀ, ਆਪਾਂ ਵੀ ਜਿਵੇਂ ਗੱਲ ਕੀਤੀ ਹੈ, ਇਹ ਕਹਿੰਦਾ ਵੀ ਮੈਂ ਪਬਲਿਸਿਟੀ ਜਾਂ ਕੋਈ ਸਹਿਮਤੀ ਨਹੀਂ ਲੈਣਾ ਚਾਹੁੰਦਾ, ਮਤਲਬ ਇਹ ਵਿਸ਼ੇਸ਼ ਗੱਲ ਇਹਦੇ 'ਚ ਵੇਖਣ ਨੂੰ ਮਿਲੀ ਹੈ।
ਇਹ ਸਾਨੂੰ ਵੀ ਇਸ ਗੱਲ ਸੁਣ ਕੇ ਇਹਦੀ ਬਹੁਤ ਵਧੀਆ ਚੰਗਾ ਲੱਗਿਆ, ਕਿਉਂਕਿ ਤੁਸੀਂ ਜਦੋਂ ਚੰਗੇ ਕੰਮ ਕਰਦੇ ਹੋ, ਚੰਗੇ ਕੰਮ ਤੁਸੀਂ ਆਪਦੇ ਵੱਲੋਂ ਕਰਦੇ ਹੋ, ਤੁਹਾਨੂੰ ਪਰਮਾਤਮਾ ਨੇ ਇਸ ਚੀਜ਼ ਦੇ ਲਈ ਆਪਾਂ ਨੂੰ ਮਤਲਬ ਕਿ ਕੋਈ ਲੋ ਰੂਹਾਂ ਹੁੰਦੀਆਂ ਜਿਨ੍ਹਾਂ ਨੂੰ ਇਸ ਕਾਬਲ ਬਣਾਉਂਦਾ ਮਹਾਰਾਜ। ਵੀ ਇਹ ਵੀ ਨਹੀਂ ਚਾਹੁੰਦਾ ਹੈਗਾ ਕਿ ਮੈਂ ਪਬਲਿਕ ਦੇ ਸਾਹਮਣੇ ਵੀ ਆਵਾਂ, ਜੇ ਮੈਂ ਚੰਗਾ ਕੰਮ ਕੀਤਾ ਤਾਂ ਇੱਕ ਇਨਸਾਨੀਅਤ ਦੇ ਨਾਤੇ 'ਤੇ ਕੀਤਾ। ਮੈਨੂੰ ਇਹ ਬੱਚੇ ਦੀ ਸੋਚ ਬਹੁਤ ਚੰਗੀ ਲੱਗੀ।
ਨਹੀਂ ਇਹ
ਹਾਂਜੀ।
ਉਸ ਤਾਂ ਕਿਵੇਂ ਲੱਗਿਆ? ਕੱਲ੍ਹ ਸੀਐਮ ਸਾਹਿਬ ਕੋਲ ਗਿਆ ਸੀ, ਅੱਜ ਮੈਡਮ ਨੇ ਘਰੇ ਬੁਲਾ ਕੇ ਸਨਮਾਨਿਤ ਕੀਤਾ, ਦਾਤਾ ਤੋਂ ਸਨਮਾਨ ਮਿਲ ਰਿਹਾ ਹੈਗਾ ਇਸ ਚੀਜ਼ ਦਾ।
ਮੈਨੂੰ ਦੇਖੋ ਬਹੁਤ ਚੰਗਾ ਲੱਗਿਆ ਇਹ ਚੀਜ਼ ਹੈ ਨਾ, ਸੀ ਐਮ ਸਾਹਿਬ ਦੇ ਵੀ ਗਏ ਅਤੇ ਬਾਕੀ ਆਪਾਂ ਇਹਨਾਂ ਫੈਮਿਲੀ ਨੂੰ ਮਿਲੇ। ਫੈਮਿਲੀ ਦਾ ਮੈਨੂੰ ਵਿਸ਼ੇਸ਼ ਤੌਰ 'ਤੇ ਧੰਨਵਾਦ ਕਰਦਾ ਕਿਉਂਕਿ ਇਹਨਾਂ ਨੇ ਮੈਨੂੰ ਆਪਦੇ ਟੱਬਰ ਦੀ ਤਰ੍ਹਾਂ ਟਰੀਟ ਕੀਤਾ ਹੈ ਨਾ, ਅਤੇ ਮੈਨੂੰ ਇਹ ਬਹੁਤ ਚੰਗਾ ਲੱਗਿਆ ਜੀ।
ਕਿਹੜੇ ਪਿੰਡੋਂ ਤੁਸੀਂ ਜੇ ਗੱਲ ਕੀਤੀ ਜਾਵੇ?
ਮੇਰਾ ਪਿੰਡ ਹੀ ਬੀੜ ਬਾਹਮਣ ਹੈ ਜੀ।
ਅੱਛਾ, ਉਹ ਘਟਨਾ ਸਥਲ ਤੇ ਕੀ ਕਦੋਂ ਆਏ, ਤੁਹਾਨੂੰ ਕਿਵੇਂ ਪਤਾ ਲੱਗਿਆ ਜੀ ਇਸ ਬਾਰੇ?
ਘਟਨਾ ਸਥਲ 'ਤੇ ਦੇਖੋ ਜੀ, ਮੈਂ ਜਿਵੇਂ ਵਾਰ-ਵਾਰ ਵੀ ਗੱਲ ਕਹੀ ਆ ਵੀ ਮੈਂ ਪਰਸਰਾਮ ਨਗਰ ਤੋਂ ਤੇਲ ਪਵਾ ਕੇ ਆ ਰਿਹਾ ਸੀ। ਘਟਨਾਕ੍ਰਮ ਦੇ ਨਾਲ ਹੀ ਮੇਰਾ ਵਾਹਨ ਆ ਗਿਆ ਜੋ ਮੇਰੇ ਕੋਲ ਠੇਕੇ 'ਤੇ ਹੈਗਾ ਸੀ ਕਿੱਲੇ। ਜਦੋਂ ਮੈਂ ਉਹ ਘਟਨਾ ਹੁੰਦੀ ਦੇਖਦਾ ਹੈ ਨਾ, ਦੁਰਘਟਨਾ ਘਟੀ ਸੀ, ਉਸ ਤੋਂ ਬਾਅਦ ਮੈਂ ਨਹਿਰ ਵਿੱਚ ਛਾਲ ਮਾਰ ਕੇ ਮਾਲਕ ਦੀ ਕਿਰਪਾ ਸਦਕਾ ਅੱਠ ਜਾਨਾਂ ਬਾਹਰ ਲਿਆਉਣ ਦੇ ਵਿੱਚ ਸਫਲਤਾ ਪ੍ਰਾਪਤ ਕਰਦੇ ਹਾਂ ਜੀ। ਅਤੇ ਇਹ ਸਭ ਬਾਕੀ ਮਾਲਕ ਦੀ ਮਿਹਰ ਸਦਕਾ ਹੋਇਆ ਗਾ।
ਤੁਹਾਨੂੰ ਪਤਾ ਸੀ ਵੀ ਨਹਿਰ 'ਚ ਕਿੰਨਾ ਕੁ ਪਾਣੀ ਹੈ ਜਾਂ ਕਿੰਨੀ ਕੁ ਡੂੰਘੀ ਹੈ ਜਾਂ ਖਤਰਨਾਕ ਵੀ ਹੋ ਸਕਦਾ?
ਹਾਂਜੀ ਹਾਂਜੀ, ਕਿਉਂਕਿ ਮੈਂ ਸ਼ੁਰੂ ਤੋਂ ਮੰਨ ਕੇ ਚੱਲੋ ਵੀ ਜਵਾਕ ਅਸੀਂ ਪਹਿਲਾਂ ਬਹੁਤ ਸਮੇਂ ਤੋਂ ਇੱਥੇ ਆਉਂਦੇ ਹੁੰਦੇ ਸੀ। ਨਹਿਰ ਪਹਿਲਾਂ ਜੋ ਕੱਚੀ ਵੀ ਹੁੰਦੀ ਰਹੀ ਸੀ, ਇੱਥੇ ਅਸੀਂ ਨਹਾਉਂਦੇ ਹੁੰਦੇ ਸੀ। ਮੇਰੇ ਮਿੱਤਰ ਹੋ ਗਏ ਸੀ, ਜਦੋਂ ਤਿਆਰੀ ਕਰਦੇ ਹੁੰਦੇ ਸੀ ਭੱਜਣ ਆਉਂਦੇ ਅਤੇ ਇੱਥੇ ਪੁਲ 'ਤੇ ਆ ਕੇ ਨਹਾਉਣ ਲੱਗ ਜਾਂਦੇ। ਅਤੇ ਇਸ ਲਈ ਮੇਰੇ ਮਨ 'ਚ ਬਾਕੀ ਇਹੋ ਜਿਹਾ ਖਿਆਲ ਵੀ ਨਹੀਂ ਆਇਆ ਸੀ ਉਸ ਵਕਤ ਤਾਂ ਵੀ ਮੈਂ ਆਪ ਡੁੱਬ ਸਕਦਾ ਜਾਂ ਕੁਛ ਹੋ ਸਕਦਾ, ਕਿਉਂਕਿ ਇਹ ਮੈਂ ਕਿਤੇ ਨਾ ਕਿਤੇ ਬੁਜ਼ਦਿਲੀ ਸਮਝਦਾ ਇਹ ਚੀਜ਼ ਨੂੰ, ਜੇ ਆਪਾਂ ਬਾਹਰ ਕੰਢੇ 'ਤੇ ਖੜ੍ਹ ਕੇ ਸੋਚ ਵਿਚਾਰ ਹੀ ਕਰੀ ਜਾਈਏ ਇਹ ਚੀਜ਼ ਬਾਰੇ।
ਜਿਸ ਕਾਰਨ ਉੱਥੇ ਲੋਕ ਕਿੰਨੇ ਕੁ ਸੀਗੇ, ਹੈਲਪ ਕੀਤੀ ਲੋਕਾਂ ਨੇ ਉੱਥੇ ਮੌਕੇ ਤੇ?
ਹਾਂਜੀ ਬਾਈ ਜੀ, ਲੋਕਾਂ ਨੇ ਦੇਖੋ ਜਿਹਤੋਂ ਜਿੰਨੀ ਹੈਲਪ ਹੋਈ ਉਹਨੇ ਸਭ ਨੇ ਕੀਤੀ। ਕਿਸੇ ਨੇ ਤਿਣਕਾ ਪਰ ਵੀ ਸਹਾਰਾ ਕੀਤਾ, ਉਹ ਵੀ ਬਹੁਤ ਵੱਡਾ ਹੀ ਯੋਗਦਾਨ ਹੁੰਦਾ, ਕਿਉਂਕਿ ਇਹ ਕੋਈ ਵਾਹਵਾ ਖੱਟਣ ਖਾਤਰ ਕੰਮ ਤਾਂ ਨਹੀਂ ਕੀਤਾ ਗਿਆ ਸੀ, ਹੈ ਨਾ। ਇਹ ਇੱਕ ਇਨਸਾਨੀਅਤ ਨੂੰ ਬਰਕਰਾਰ ਰੱਖਣ ਖਾਤਰ ਇਹ ਕਦਮ ਚੁੱਕਿਆ ਗਿਆ ਸੀ ਅਤੇ ਜਿਹਦੇ ਵਿੱਚ ਸਫਲਤਾ ਵੀ ਮਿਲੀ ਹੈ।
ਕੀ ਮੈਸੇਜ ਦੇਣਾ ਚਾਹੁੰਦੇ ਹੋ ਨੌਜਵਾਨਾਂ ਨੂੰ, ਖਾਸ ਕਰਕੇ ਨੌਜਵਾਨ ਇਸ ਤਰ੍ਹਾਂ ਕਈ ਹੁੰਦੇ ਨੇਗੇ, ਆਪਣੇ ਕੰਮਾਂ ਤੇ ਰੁ- ਰੁੱਝੇ ਰਹਿੰਦੇ ਨੇਗੇ, ਬਈ ਇਸ ਤਰ੍ਹਾਂ ਦੇ ਹਾਲਾਤ ਨੂੰ ਦੇਖਦੇ ਮੁ- ਮੁ- ਮੂੰਹ ਮੋੜ ਲੈਂਦੇ ਨੇ।
ਤਾਂ ਕਈ ਕ- ਕਈ ਲੋਕ ਇਹੋ ਜਿਹੇ ਮੌਕੇ ਤੇ ਵੀਡੀਓ ਬਣਾਉਣ ਲੱਗ ਜਾਂਦੇ ਆ ਸਹਾਇਤਾ ਕਰਨ ਦੀ ਬਜਾਏ।
ਦੇਖੋ ਜੀ, ਇਹ ਤਾਂ ਹਰੇਕ ਦੀ ਅੱਡ ਅੱਡ ਮਾਨਸਿਕਤਾ ਵੀਰ, ਹੈ ਨਾ। ਜਿਹਦੇ ਵਿੱਚ ਹੈਲਪ ਕਰਨ ਲਈ ਸਮਰੱਥ ਹੁੰਦਾ, ਉਹ ਮੈਂ ਦੇਖਿਆ ਵੀ ਉਹ ਕਦੇ ਵੀ ਨਹੀਂ ਬਾਹਰ ਖੜੂਗਾ, ਉਹਨੇ ਹੈਲਪ ਕਰਨ ਆਉਣਾ ਹੀ ਆ ਜਿਹੜਾ ਹੈਲਪ ਕਰੂਗਾ।
ਹੂੰ।
ਹਾਂ, ਬਹੁਤ ਜਣੇ ਕਿਸੇ ਨੇ ਰੱਸਾ ਵੀ ਸਿੱਟਿਆ, ਜੋ ਵੀਡੀਓ ਬਣਾਉਂਦੇ ਆ, ਚਲੋ ਚੰਗੀ ਗੱਲ ਆ, ਉਹਨਾਂ ਨੇ ਵੀਡੀਓ ਬਣਾ ਕੇ ਲੋਕਾਂ ਸਾਹਮਣੇ ਪੇਸ਼ ਕੀਤਾ, ਜਿਵੇਂ ਵੀਰ ਜੱਸੀ ਦਾ ਸਨਮਾਨਿਤ ਹੋ ਗਿਆ, ਮੇਰਾ ਹੋ ਗਿਆ, ਇੱਕ ਮੁੰਡਾ ਕ੍ਰਿਸ਼ਨ ਹੋ ਗਿਆ, ਹੈ ਨਾ। ਉਹ ਵੀ ਇੱਕ ਕਿਤੇ ਨਾ ਕਿਤੇ ਆਪਾਂ ਕਹਿ ਦਈਏ ਚੰਗਾ ਕਦਮ ਹੀ ਆ। ਪਰ ਮੈਂ ਨੌਜਵਾਨਾਂ ਨੂੰ ਇਹੀ ਸੇਧ ਦੇਊਂਗਾ ਵੀ ਜਿਹਤੋਂ ਜਿੰਨੀ ਵੀ ਮਦਦ ਹੋ ਸਕਦੀ ਆ ਉਹਨੂੰ ਕਰਨੀ ਚਾਹੀਦੀ ਆ, ਵੀ ਕਦੇ ਵੀ ਇਸ ਚੀਜ਼ ਤੋਂ ਪਿੱਛੇ ਨਹੀਂ ਹਟਣਾ ਚਾਹੀਦਾ।
ਫੜ ਲਾ।
ਬਿਲਕੁਲ। ਓਕੇ, ਤਾਂ ਇਹ ਜਸਕਰਨ।